ਹਰਪ੍ਰੀਤ ਕੌਰ ਹੈ। ਮੈਂ ਛੇਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੇਰੇ ਸਕੂਲ ਦਾ ਨਾਮ ਸੀਨੀਅਰ ਸੈਕੰਡਰੀ ਸਕੂਲ ਧਮਾਈ ਹੈ। ਅੱਜ ਮੈਂ ਅੱਜ ਕਵਿਤਾ ਸੁਣਾਉਣ ਜਾ ਰਹੀ ਹਾਂ। ਚ ਕਵਿਤਾ ਦਾ ਨਾਮ ਤਿਰੰਗਾ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਇੱਕ ਇੱਕ ਤਾਰ ਜਾਪੇ ਮੂੰਹੋਂ ਬੋਲਦੀ, ਮੂੰਹ ਮੋਲਦੀ ਵੀ ਹੈ ਆਜ਼ਾਦੀ ਸਦਾ ਲੂਆਂ ਨਾਲ ਲੋ ਤੋਲਦੀ। ਉੱਚਾ ਸਾਡਾ ਬਾਣਾ ਤੇ ਝੂਲਦਾ ਦੀ ਨਿਸ਼ਾਨ ਹੈ। ਸਾ ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਹੈ। ਸਾਵਾ ਰੰਗ ਤੇਰਾ ਦੱਸੇ ਖੇਤੀਆਂ ਦੇ ਰੰਗ ਨੂੰ, ਰਹਿਣ ਵਾਲਾ ਕੇਸਰੀ ਜਾਣ ਯੋਧੇ ਜੰਗ ਨੂੰ। ਚਿੱਟਾ ਰੰਗ ਤੇਰਾ ਤੇਰਾ ਸਾਡਾ ਜਾਂਤੀ ਜਾਂਤੀ ਵਿਧਾਨ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ। ਸ ਤਿੰਨੇ ਰੰਗ ਇਕੱਠੇ ਹੋ ਕੇ ਏਕਤਾ ਨੂੰ ਦੱਸਦੇ, ਤੇਰੀ ਸ਼ਾ ਛਾਇਆ ਹੇਠ ਸਾਰੇ ਭਾਈ ਭਾਈ ਵਸਦੇ। ਚੱਕਰ ਅਸ਼ੋਕ ਦਾ ਵਿਕਾਸ ਦਾ ਨਿਸ਼ਾਨ ਹੈ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ।
ਸ਼ਾਬਾਸ਼, ਬਹੁਤ ਵਧੀਆ ਬੇਟਾ।